ਪੰਜਾਬ ਦੇ ਵਿੱਚ ਪੈ ਰਿਹਾ ਮੀਂਹ ਜਿੱਥੇ ਇੱਕ ਪਾਸੇ ਲੋਕਾਂ ਦੇ ਲਈ ਰਾਹਤ ਸਾਬਿਤ ਹੋ ਰਿਹਾ ਹੈ, ਉੱਥੇ ਹੀ ਕਈ ਲੋਕਾਂ ਦੇ ਲਈ ਇਹ ਮੁਸੀਬਤ ਬਣ ਗਿਆ ਹੈ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦੇ ਪਿੰਡ ਭੱਟੀਵਾਲ ਖੁਰਦ ਤੋਂ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦਾ ਘਰ ਬਿਲਕੁਲ ਤਹਿਸ-ਨਹਿਸ ਹੋ ਗਿਆ। ਹਨੇਰੀ ਤੂਫਾਨ ਕਾਰਨ ਘਰ ਦੀਆਂ ਛੱਤਾਂ ਡਿੱਗ ਗਈਆਂ। ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਜਿਨ੍ਹਾਂ ਦਾ ਘਰ ਜੋ ਕਿ ਉਹਨਾਂ ਨੇ ਬੜੀ ਹੀ ਮਿਹਨਤ ਦੇ ਨਾਲ ਵਸਾਇਆ ਸੀ, ਉਹ ਅੱਜ ਤਹਿਸ-ਨਹਿਸ ਹੋ ਗਿਆ। ਹੁਣ ਇਹ ਬੇਬਸ ਪਰਿਵਾਰ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਨੂੰ ਮੁੜ ਵਸੇਬਾ ਕਰਨ ਦੇ ਲਈ ਉਹਨਾਂ ਦੀ ਮਦਦ ਕੀਤੀ ਜਾਵੇ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ ਜੀ ਰਾਤ?
ਗੱਲ ਜਸਵੀਰ ਸਿੰਘ ਦਾ, ਜਸਵੀਰ ਨਾਥ ਦਾ ਜੀ ਮਕਾਨ ਹੈ, ਇਹ ਮੇਰੇ ਭਰਾ ਨੇ ਜੀ। ਇਹਨਾਂ ਦਾ ਮਕਾਨ ਹਨੇਰੀ ਆਉਣ ਕਾਰਨ ਸਾਰਾ ਮਕਾਨ ਡਿੱਗ ਗਿਆ ਜੀ। ਹੁਣ ਇਹ ਬਿਲਕੁਲ ਬਿਨਾਂ ਮਕਾਨ ਤੋਂ, ਛੱਤ ਨਹੀਂ ਹੈਗੀ ਜੀ। ਹੱਥ ਬੰਨ੍ਹ ਕੇ ਬੇਨਤੀ ਆ ਨਰਿੰਦਰ ਕੌਰ ਭਰਾਜ ਨੂੰ ਵੀ ਸਾਡੀ ਛੱਤ ਥੱਲੇ ਬੈਠਣ ਜੋਗਾ ਕਰਿਆ ਜਾਵੇ। ਦੇਖੋ ਜੀ, ਕਣਕ ਦਾ ਟਾਈਮ ਆ, ਹੁਣ ਸਾਥੋਂ ਕਣਕ ਲਈਏ ਜਾਂ ਮਕਾਨ ਪਾਈਏ, ਕੀ ਕਰੀਏ ਜੀ? ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਨੂੰ ਮਕਾਨ ਪਾਉਣ ਜੋਗਾ ਮੁਆਵਜ਼ਾ ਦਿੱਤਾ ਜਾਵੇ ਜੀ।
ਕੀ ਨਾਮ ਹੈ ਜੀ?
ਮਲਕੀਤ ਕੌਰ ਜੀ।
ਹਾਂ, ਤੁਸੀਂ ਕੀ ਪਿੰਡ ਦੇ ਕੀ ਹੋ ਜੀ?
ਸਰਪੰਚ ਜੀ।
ਕੀ ਗੱਲ ਹੋਈ ਹੈ ਜੀ ਰਾਤ?
ਇਹਨਾਂ ਦੇ ਜੀ ਰਾਤ ਮਕਾਨ ਗਿਰਿਆ ਹਨੇਰੀ ਤੂਫਾਨ 'ਚ।
ਕੀ ਨਾਮ ਹੈ ਜੀ ਇਹਨਾਂ ਦਾ?
ਇਹਨਾਂ ਦਾ ਨਾਮ ਜੀ ਜਸਵੀਰ ਨਾਥ ਸਨ ਆਫ ਭਜਨ।
ਕਿੰਨਾ ਕੁ ਨੁਕਸਾਨ ਹੋਇਆ ਜੀ ਰਾਤ?
ਬਹੁਤ 1.5 ਲੱਖ ਵਾਂਗੂ ਜੀ ਨੁਕਸਾਨ ਹੋ ਗਿਆ ਇਹਨਾਂ ਦਾ। ਬਾਹਰੇ ਬੈਠੇ ਨੇ ਸਾਰੇ, ਗਰੀਬ ਗਰੀਬ ਹੈ ਜੀ ਪਰਿਵਾਰ ਸਾਰਾ, ਵੀ ਇਹਨਾਂ ਦੀ ਮਦਦ ਜ਼ਰੂਰੀ ਹੋਣੀ ਚਾਹੀਦੀ ਹੈ ਜੀ।
ਇਸ ਸੰਬੰਧੀ ਪ੍ਰਸ਼ਾਸਨ ਨੂੰ ਨਿਗਰਾਨੀ 'ਚ ਲਿਆਂਦੀ ਜੀ ਗੱਲ ਸੁਣੇ?
ਕਿਵੇਂ ਜੀ?
ਪ੍ਰਸ਼ਾਸਨ ਨੂੰ ਦਿੱਤੀ ਇਸ ਸੰਬੰਧੀ ਜਾਣਕਾਰੀ ਤੁਹਾਨੂੰ?
ਨਹੀਂ ਜੀ, ਦਿੱਤੀ ਹੈ ਜੀ ਉਹਨੂੰ ਪ੍ਰਸ਼ਾਸਨ ਉਹਨੂੰ, ਪਟਵਾਰੀ ਸਾਹਿਬ ਨੂੰ ਜੀ ਫੋਨ ਕਰੇ, ਹਾਲ ਤਾਈਂ ਸਾਡੇ ਕੋਲ ਕੋਈ ਪਹੁੰਚਿਆ ਨਹੀਂ ਜੀ। ਅਸੀਂ ਹਾਂ, ਸਾਡੀ ਬੇਨਤੀ ਬਰਾਜ ਨੂੰ ਹੈ ਜੀ ਵੀ ਸਾਡੇ ਦੇਖਣ ਜੀ ਆ ਕੇ ਹਾਲਤ ਕੀ ਹੈ, ਗਰੀਬ ਪਰਿਵਾਰ ਹੈ ਇਹ ਸਾਡਾ।
ਨਾਮ ਹੈ ਜੀ?
ਜਸਵੀਰ ਨਾਥ ਜੀ।
ਸਨ ਆਫ ਕੀ ਨਾਮ, ਪਿਤਾ ਜੀ ਨਾਮ ਜੀ?
ਭਾਜਨ ਨਾਥ।
ਕਿਹੜਾ ਪਿੰਡ ਹੈ ਜੀ?
ਭੱਟੀਵਾਲ ਖੁਰਦ।
ਕੀ ਗੱਲ ਹੋਈ ਹੈ ਜੀ ਰਾਤ?
ਇਹ ਰਾਤ ਜੀ ਤੂਫਾਨ ਦੇ ਵਿੱਚ ਸਾਡਾ ਮਕਾਨ ਢਹਿ ਗਿਆ। ਬਾਕੀ ਹਾਂਜੀ, ਉਰੀ ਰਹਿੰਦੇ ਆ।
ਤੁਸੀਂ ਇੱਥੇ ਹੀ ਰਹਿੰਦੇ ਸੀਗੇ ਜੀ? ਸਾਰਾ ਪਰਿਵਾਰ ਇੱਥੇ ਹੀ ਰਹਿੰਦਾ?
ਸਾਰੇ ਪਰਿਵਾਰ ਉਰੀ ਰਹਿੰਦਾ ਜੀ।
ਇਹ ਸਿਰਫ ਸ਼ੈੱਡਾਂ ਥੱਲੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ ਹਾਂ, ਸ਼ੈੱਡਾਂ ਥੱਲੇ। ਗਰੀਬ ਨਾ ਜੀ, ਗਰੀਬ ਬੰਦੇ ਹਾਂ ਅਸੀਂ, ਲੈਂਟਰ ਪਾਉਣ ਦੀ ਗੁੰਜਾਇਸ਼ ਨਹੀਂ ਜੀ।
ਪੱਕਾ ਲੈਂਟਰ ਵਗੈਰਾ ਨਹੀਂ ਬਣਿਆ?
ਅੱਛਾ, ਸਾਡੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਸਾਡਾ ਮਕਾਨ ਢਹਿ ਗਿਆ ਜੀ, ਅਸੀਂ ਹੁਣ ਬਾਹਰ ਬੈਠੇ ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਬੈਠਣ ਜੋਗਾ ਖੁੱਡਾ ਬਣਾਉਣ ਵਾਸਤੇ ਪੈਸਾ ਦੇ ਦੇਣ ਤਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਖੁੱਡੇ 'ਚ ਵਾੜ ਜਾਈਏ, ਘਰ 'ਚ ਵਾੜ ਜਾਈਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਨੁਕਸਾਨ ਹੋ ਗਿਆ ਜੀ ਸਾਡਾ ਘੱਟ ਤੋਂ ਘੱਟ 1.5 ਲੱਖ ਦਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਜੀ ਤੁਹਾਡੇ ਲਵੇ ਹੁਣ ਤੱਕ?
ਨਹੀਂ ਜੀ, ਉਹ ਤਾਂ ਨਹੀਂ ਪਹੁੰਚੇ ਹਣ, ਪ੍ਰਸ਼ਾਸਨ ਨਹੀਂ ਅਜੇ ਪਹੁੰਚਿਆ।